ਦੋਸਤੋ, ਪ੍ਰੋਫੈਸਰ ਮੋਹਨ ਸਿੰਘ ਪੰਜਾਬੀ ਦਾ ਵੱਡਾ ਸ਼ਾਇਰ ਸੀ। ਉਸਨੇ ਢੇਰ ਸਾਰੀਆਂ ਕਵਿਤਾਵਾਂ ਲਿਖੀਆਂ ਨੇ ਤੇ ਉਸਦੀ ਇੱਕ ਤੋਂ ਇੱਕ ਕਵਿਤਾ ਜਿਹੜੀ ਆ, ਉਹ ਸ਼ਾਹਕਾਰ ਹੈ। ਅੱਜ ਆਪਾਂ ਉਸਦੀ ਕਵਿਤਾ ਮੈਂ ਨਹੀਂ ਰਹਿਣਾ ਤੇਰੇ ਗਿਰਾਂ ਪੜ੍ਹਦੇ ਹਾਂ ਤੇ ਆਪਾਂ ਨੂੰ ਪਤਾ ਲੱਗਦਾ ਹੈ ਕਿ ਮਾਰਕਸਵਾਦੀ ਜਿਹੜੀ ਸ਼ਾਇਰੀ ਹੈ, ਉਹ ਕਿਹੋ ਜਿਹੀ ਹੁੰਦੀ ਹੈ। ਛੱਡ ਦੇ ਚੂੜੇ ਵਾਲੀਏ ਕੁੜੀਏ, ਛੱਡ ਦੇ ਚੂੜੇ ਵਾਲੀ ਕੁੜੀਏ, ਛੱਡ ਦੇ ਸੋਨੇ ਲੱਦੀਏ ਪਰੀਏ, ਛੱਡ ਦੇ, ਛੱਡ ਦੇ ਮੇਰੀ ਬਾਂਹ, ਮੈਂ ਨਹੀਂ ਰਹਿਣਾ ਤੇਰੇ ਗਿਰਾਂ। ਦੇਖ ਲਿਆ ਨੀ ਤੇਰਾ ਗਿਰਾਂ, ਪਰਖ ਲਿਆ ਨੀ ਤੇਰਾ ਗਿਰਾਂ, ਜਿੱਥੇ ਵੀਰ ਵੀਰਾਂ ਨੂੰ ਖਾਂਦੇ, ਸਿਰੋਂ ਮਾਰ ਧੁੱਪੇ ਸੁੱਟ ਜਾਂਦੇ। ਜਿੱਥੇ ਲੱਖ ਮਣਿਆਂ ਦਾ ਲੋਹਾ, ਜੰਜੀਰਾਂ ਹੱਥਕੜੀਆਂ ਹੋਇਆ, ਜਿੱਥੇ ਕੈਦ ਖਾਨਿਆਂ ਜੇਲ੍ਹਾਂ, ਮੀਲਾਂ ਤੀਕ ਵਲਗਣਾਂ ਵਲੀਆਂ, ਜਿੱਥੇ ਮਜ਼ਹਬ ਦੇ ਨਾਂ ਥੱਲੇ ਦਰਿਆ ਕਈ ਖੂਨ ਦੇ ਚੱਲੇ, ਜਿੱਥੇ ਵਤਨ ਪ੍ਰਸਤੀ ਤਾਈਂ ਜੁਰਮ ਸਮਝਦੀ ਧੱਕੇਸ਼ਾਹੀ। ਜਿੱਥੇ ਸ਼ਾਇਰ ਬੋਲ ਨਾ ਸਕਣ, ਦਿਲ ਦੀਆਂ ਘੁੰਡੀਆਂ ਖੋਲ੍ਹ ਨਾ ਸਕਣ, ਮੈਂ ਨਹੀਂ ਰਹਿਣਾ ਐਸੀ ਥਾਂ। ਛੱਡ ਦੇ ਚੂੜੇ ਵਾਲੀਏ ਕੁੜੀਏ, ਛੱਡ ਦੇ ਸੋਨੇ ਲੱਦੀਏ ਪਰੀਏ, ਛੱਡ ਦੇ, ਛੱਡ ਦੇ ਮੇਰੀ ਬਾਂਹ, ਮੈਂ ਨਹੀਂ ਰਹਿਣਾ ਤੇਰੇ ਗਿਰਾਂ, ਮੈਂ ਨਹੀਂ ਰਹਿਣਾ ਤੇਰੇ ਗਿਰਾਂ। ਕੀ ਨਾ ਡਿੱਠਾ ਤੇਰੇ ਗਿਰਾਂ, ਕੀ ਨਾ ਸੁਣਿਆ ਤੇਰੇ ਗਿਰਾਂ, ਸਭ ਕੁਝ ਡਿੱਠਾ ਤੇਰੇ ਗਿਰਾਂ, ਸਭ ਕੁਝ ਸੁਣਿਆ ਤੇਰੇ ਗਿਰਾਂ। ਡੰਗਰਾਂ ਵਾਂਗੂੰ ਬੰਦੇ ਰੱਬ ਦੇ, ਬੱਗੀਆਂ ਅੱਗੇ ਦੇਖੇ ਵਗਦੇ, ਖੋਪਰੀਆਂ ਦੇ ਥੜੇ ਚਿਣੀਂਦੇ, ਉੱਤੇ ਲੋਕ ਨਮਾਜ਼ ਪੜ੍ਹੀਂਦੇ, ਲੱਖਾਂ ਨਫਰ ਜਾਗਦੇ ਜੀਂਦੇ, ਬਾਦਸ਼ਾਹਾਂ ਦੇ ਸੰਗ ਦਫਨੀਂਦੇ, ਈਸਾ ਵਰਗੇ ਸੂਲੀ ਚੜ੍ਹਦੇ, ਹਸਨ ਹੁਸੈਨ ਪਿਆਸੇ ਮਰਦੇ। ਨਾਨਕ ਵਰਗੇ ਚੱਕੀਆਂ ਪੀਂਹਦੇ, ਰਾਮ ਜਿਹੇ ਬਨਵਾਸੀ ਥੀਂਦੇ, ਹੋਰ ਨਾ ਹੁਣ ਮੈਂ ਦੇਖ ਸਕਾਂ। ਛੱਡ ਦੇ ਚੂੜੇ ਵਾਲੀ ਕੁੜੀਏ, ਛੱਡ ਦੇ ਸੋਨੇ ਲੱਦੀਏ ਪਰੀਏ, ਛੱਡ ਦੇ, ਛੱਡ ਦੇ ਮੇਰੀ ਬਾਂਹ, ਮੈਂ ਨਹੀਂ ਰਹਿਣਾ ਤੇਰੇ ਗਿਰਾਂ, ਮੈਂ ਨਹੀਂ ਰਹਿਣਾ ਤੇਰੇ ਗਿਰਾਂ। ਬਹਿ ਨਾ ਐਵੇਂ ਬਣ ਬਣ ਵਹੁਟੀ, ਬਹਿ ਨਾ ਐਵੇਂ ਬਣ ਬਣ ਵਹੁਟੀ, ਤੂੰ ਤਾਂ ਕੁੜੀਏ ਨੌਂ ਨੌਂ ਖੋਟੀ, ਤੇਰੀਆਂ ਲੂਣਾਂ ਵਰਗੀਆਂ ਅੱਖਾਂ, ਪੂਰਨ ਭਗਤ ਦਿਲਾਂ ਦੇ ਲੱਖਾਂ, ਠੋਡੀ ਦੇ ਖੂਹ ਅੰਦਰ ਪਾਏ, ਨਾਲ ਤਸੀਹਿਆਂ ਦੇ ਤੜਫਾਏ। ਲਾ ਨਾ ਵਾਧੂ ਲੱਪੇ ਲਾਰੇ, ਫੰਦ ਮੈਂ ਜਾਣਾਂ ਤੇਰੇ ਸਾਰੇ, ਫੰਦ ਤੇਰੇ ਮੈਂ ਜਾਣਾਂ ਸਾਰੇ। ਲੈ ਫੜ ਆਪਣੀ ਸ਼ੋਹਰਤ ਫਾਨੀ, ਦੇ ਮੈਨੂੰ ਮੇਰੀ ਗੁੰਮਨਾਮੀ। ਲੈ ਫੜ ਆਪਣੇ ਮਹਿਲ ਚੁਬਾਰੇ, ਦੇ ਦੇ ਮੇਰੇ ਛੰਨਾ ਢਾਰੇ। ਲੈ ਲੈ ਆਪਣੀ ਨੜੀ ਨਵਾਬੀ, ਦੇ ਦੇ ਮੈਨੂੰ ਮੇਰੀ ਆਜ਼ਾਦੀ। ਲੈ ਲੈ ਆਪਣੀ ਘਿਓ ਦੀ ਚੂਰੀ, ਦੇ ਦੇ ਮੈਨੂੰ ਮੇਰੀ ਸਬੂਰੀ, ਦੇ ਦੇ ਮੈਨੂੰ ਮੇਰੀ ਸਬੂਰੀ।
ਲੈ ਲੈ ਆਪਣੀ ਕੁੜੇ ਅਮੀਰੀ, ਦੇ ਦੇ ਮੈਨੂੰ ਮੇਰੀ ਫਕੀਰੀ। ਤੇਰੀ ਨਿੱਕੀ ਚੀਚੀ ਉੱਤੇ ਨਾਚ ਹਜ਼ਾਰਾਂ ਨੀ ਮੈਂ ਨੱਚੇ, ਹੋਰ ਨਾ ਹੁਣ ਮੈਂ ਨੱਚ ਸਕਾਂ। ਛੱਡ ਦੇ ਚੂੜੇ ਵਾਲੀ ਕੁੜੀਏ, ਛੱਡ ਦੇ ਸੋਨੇ ਲੱਦੀਏ ਪਰੀਏ, ਛੱਡ ਦੇ, ਛੱਡ ਦੇ ਮੇਰੀ ਬਾਂਹ, ਮੈਂ ਨਹੀਂ ਰਹਿਣਾ ਤੇਰੇ ਗਿਰਾਂ, ਮੈਂ ਨਹੀਂ ਰਹਿਣਾ ਤੇਰੇ ਗਿਰਾਂ। ਹੁਣ ਤੇ ਨੀ ਮੈਂ ਇਹੋ ਚਾਹਾਂ, ਇਸ ਸ਼ੋਹਰਤ ਦੀ ਦੰਦੀ ਉੱਤੋਂ ਮਾਰ ਦਿਆਂ ਮੈਂ ਛਾਲ ਹੇਠਾਂ। ਗੁੰਮਨਾਮੀ ਦੀ ਵਾਦੀ ਅੰਦਰ ਥੱਲੇ ਹੀ ਥੱਲੇ ਰੁੜ੍ਹਦਾ ਜਾਂ, ਹੋਰ ਹੇਠਾਂ, ਹੋਰ ਅਗਾਂਹ, ਹੋਰ ਪਰ੍ਹਾਂ। ਮੁੱਕ ਜਾਵਣ ਜਿੱਥੇ ਪਗਡੰਡੀਆਂ, ਰਹਿਣ ਨਾ ਮੁਲਕਾਂ ਦੀਆਂ ਕੋਈ ਵੰਡੀਆਂ, ਦਿਸਣ ਨਾ ਜਿੱਥੇ ਹੱਦਾਂ ਪਾੜੇ, ਮੇਰ ਤੇਰ ਤੇ ਖਾਖੋਵਾੜੇ, ਪਹੁੰਚ ਨਾ ਸਕਣ ਜਿੱਥੇ ਚਾਂਘਾਂ, ਵਾਂਗ ਟੱਲਾਂ ਤੇ ਸੰਖਾਂ ਦੀਆਂ, ਵਾਂਗ ਟੱਲਾਂ ਤੇ ਸੰਖਾਂ ਦੀਆਂ। ਚਾਰੇ ਤਰਫ ਆਜ਼ਾਦੀ ਹੋਵੇ, ਮੂਲ ਨਾ ਕੋਈ ਮੁਥਾਜੀ ਹੋਵੇ। ਚਾਰੇ ਤਰਫ ਆਜ਼ਾਦੀ ਹੋਵੇ, ਮੂਲ ਨਾ ਕੋਈ ਮੁਥਾਜੀ ਹੋਵੇ। ਜੋ ਦਿਲ ਆਵੇ ਪੰਛੀ ਗਾਵਣ, ਚੁੰਮਣ ਤਿੱਤਲੀਆਂ ਜੋ ਫੁੱਲ ਚਾਵਣ, ਚੁੰਮਣ ਤਿੱਤਲੀਆਂ ਫੁੱਲ ਚਾਵਣ। ਚਾਹੁਣ ਜਿੱਧਰ ਮੁਸਕਰਾਵਣ ਕਲੀਆਂ, ਚਾਹੁਣ ਜਿੱਧਰ ਮੁੜ ਜਾਵਣ ਨਦੀਆਂ, ਚਾਹੁਣ ਜਿੱਧਰ ਉੱਗ ਆਵਣ ਚੀਲਾਂ, ਚਾਹਣ ਜਿੱਧਰ ਚੜ੍ਹ ਜਾਵਣ ਵੇਲਾਂ, ਇਸ ਆਜ਼ਾਦ ਫਿਜ਼ਾ ਦੇ ਅੰਦਰ। ਇਸ ਆਜ਼ਾਦ ਫਿਜ਼ਾ ਦੇ ਅੰਦਰ ਮੈਂ ਇੱਕ ਦੁਨੀਆ ਨਵੀਂ ਵਸਾਂ। ਛੱਡ ਦੇ ਚੂੜੇ ਵਾਲੀ ਕੁੜੀਏ, ਛੱਡ ਦੇ ਸੋਨ ਲੱਦੀਏ ਪਰੀਏ, ਛੱਡ ਦੇ, ਛੱਡ ਦੇ ਮੇਰੀ ਬਾਂਹ, ਮੈਂ ਨਹੀਂ ਰਹਿਣਾ ਇਸ ਗਿਰਾਂ, ਮੈਂ ਨਹੀਂ ਰਹਿਣਾ ਇਸ ਗਿਰਾਂ। ਰਾਤ ਦੁਪਹਿਰੇ ਸੰਝ ਸਵੇਰੇ, ਮਹਿਕਣ ਫੁੱਲ ਚੁਗਿਰਦੇ ਮੇਰੇ, ਭੋਲੇ ਭੋਲੇ ਪਿਆਰੇ ਪਿਆਰੇ, ਨਿਆਣੇ ਨਿਆਣੇ ਕੁਆਰੇ ਕੁਆਰੇ। ਪਿਆਰ ਕਰਾਂ ਤੇ ਤਾਂ ਵੀ ਹੱਸਣ, ਵੈਰ ਕਰਾਂ ਤੇ ਤਾਂ ਵੀ ਹੱਸਣ, ਤੋੜ ਲਵਾਂ ਤੇ ਤਾਂ ਵੀ ਹੱਸਣ, ਦੁਨੀਆ ਵਾਂਗ ਨਾ ਰੋਵਣ ਰੁੱਸਣ। ਬਿਨਾਂ ਖੌਫ ਦੇ ਪੰਛੀ ਸਾਰੇ, ਲੈਣ ਝਾਂਟੀਆਂ ਮੇਰੇ ਘਨਾੜੇ, ਪਿੰਡੇ ਉੱਤੇ ਹੱਥ ਫਿਰਵਾ ਕੇ ਖੇਡਣ ਮੇਰੇ ਨਾਲ ਬਘੇਲੇ। ਦੌੜ ਦੌੜ ਹਰਨੋਟੇ ਆਵਣ, ਚੁੱਕ ਚੁੱਕ ਬੂਥੀ ਨੈਣ ਚੁੰਮਾਵਣ, ਭੌਰ ਤਿਤਲੀਆਂ ਕੋਇਲਾਂ ਘੁੱਗੀਆਂ, ਹਿੱਕ ਮੇਰੀ ਤੇ ਪਾਵਣ ਝੁੱਗੀਆਂ। ਫੜ ਫੜ ਮੇਰੇ ਵਾਲ ਨਦਾਨ, ਮਸਤ ਬੁਲਬੁਲਾਂ ਪੀਂਘਾਂ ਪਾਣ, ਨਾਲੇ ਝੂਟਣ ਨਾਲੇ ਗਾਣ। ਜਾਂ ਮੈਂ ਹੋਵਾਂ ਜਾਂ ਇਹ ਹੋਵਣ, ਜਾਂ ਫਿਰ ਹੋਵੇ ਰੱਬ ਦਾ ਨਾਂ। ਛੱਡ ਦੇ ਚੂੜੇ ਵਾਲੀ ਕੁੜੀਏ, ਛੱਡ ਦੇ ਚੂੜੇ ਵਾਲੀ, ਛੱਡ ਦੇ ਸੋਨੇ ਲੱਦੀਏ ਪਰੀਏ, ਛੱਡ ਦੇ ਚੂੜੇ ਵਾਲੀ ਕੁੜੀਏ, ਛੱਡ ਦੇ ਸੋਨੇ ਲੱਦੀਏ ਪਰੀਏ, ਛੱਡ ਦੇ, ਛੱਡ ਦੇ ਮੇਰੀ ਬਾਂਹ, ਮੈਂ ਨਹੀਂ ਰਹਿਣਾ ਤੇਰੇ ਗਿਰਾਂ, ਮੈਂ ਨਹੀਂ ਰਹਿਣਾ ਇਸ ਗਿਰਾਂ।
ਏਦਾਂ ਹੀ ਗੁਮਨਾਮੀ ਅੰਦਰ, ਚੁੱਪ ਚਪੀਤਾ ਮੈਂ ਮਰ ਜਾਂ। ਨਾ ਕੋਈ ਮੈਨੂੰ ਲੰਬੂ ਲਾਵੇ, ਨਾ ਕੋਈ ਮੇਰੀ ਕਬਰ ਬਣਾਵੇ, ਨਾ ਕੋਈ ਉੱਤੇ ਫੁੱਲ ਚੜ੍ਹਾਵੇ, ਨਾ ਕੋਈ ਉੱਤੇ ਦੀਆ ਜਗਾਵੇ, ਨਾ ਕੋਈ ਹੋਵੇ ਰੋਵਣ ਵਾਲਾ, ਵੈਣ ਗਮਾਂ ਦੇ ਛੋਹਣ ਵਾਲਾ, ਨਾ ਕੋਈ ਹੋਵੇ ਰੋਵਣ ਵਾਲਾ, ਵੈਣ ਗਮਾਂ ਦੇ ਛੋਹਣ ਵਾਲਾ। ਨਾ ਹੀ ਮੇਰੀ ਫੂੜੀ ਉੱਤੇ ਜਾਣ ਦੁਹਰਾਏ ਮੇਰੇ ਕਿੱਸੇ, ਨਾ ਹੀ ਮੇਰੀ ਜਾਇਦਾਦ ਤੇ ਲਿਸ਼ਕਣ ਛਵੀਆਂ ਖੜਕਣ ਸੋਟੇ, ਚੁੱਪ ਚਪੀਤਾ ਮੈਂ ਮਰ ਜਾਂ, ਕੋਈ ਨਾ ਜਾਣੇ ਮੇਰਾ ਨਾਂ, ਮੇਰਾ ਨਾਂ, ਮੇਰਾ ਨਿਸ਼ਾਨ। ਛੱਡ ਦੇ ਚੂੜੇ ਵਾਲੀ ਕੁੜੀਏ, ਛੱਡ ਦੇ ਸੋਨੇ ਲੱਦੀਏ ਪਰੀਏ, ਛੱਡ ਦੇ, ਛੱਡ ਦੇ ਮੇਰੀ ਬਾਂਹ, ਮੈਂ ਨਹੀਂ ਰਹਿਣਾ ਤੇਰੇ ਗਿਰਾਂ, ਮੈਂ ਨਹੀਂ ਰਹਿਣਾ ਇਸ ਗਿਰਾਂ। ਤਾਂ ਦੋਸਤੋ, ਇਹ ਸੀ ਪ੍ਰੋਫੈਸਰ ਮੋਹਨ ਸਿੰਘ ਦੀ ਕਵਿਤਾ ਮੈਂ ਨਹੀਂ ਰਹਿਣਾ ਤੇਰੇ ਗਿਰਾਂ। ਤੇ ਇਸ ਕਵਿਤਾ ਨੂੰ ਜਦੋਂ ਪੜ੍ਹਦੇ ਹਾਂ ਤਾਂ ਪਤਾ ਲੱਗਦਾ ਕਿ ਸ਼ਾਇਰ ਜਿਹੜਾ ਉਹ ਇੱਕ ਸਮਾਜਵਾਦੀ, ਮਾਰਕਸਵਾਦੀ ਵਿਚਾਰਧਾਰਾ ਦਾ ਪਰਨਾਇਆ ਹੋਣ ਦੇ ਬਾਵਜੂਦ ਉਹ ਲੋਕਾਂ ਦੀ ਜਦੋਂ ਗੱਲ ਕਰਦਾ ਤਾਂ ਹਰੇਕ ਧਰਮ ਦੀ, ਹਰੇਕ ਅਕੀਦੇ ਦੀ, ਉਹਨਾਂ ਦੇ ਜਿਹੜੇ ਮਹਾਤਮਾ ਨੇ ਤਾਂ ਉਹਨਾਂ ਨੂੰ ਵੱਡੇ ਜਾਣ ਕੇ ਹੀ ਉਸੇ ਤਰੀਕੇ ਨਾਲ ਸਤਿਕਾਰ ਦਿੰਦਾ ਹੈ। ਤੇ ਸਾਨੂੰ ਵੱਡੇ ਸ਼ਾਇਰਾਂ ਤੋਂ ਬੜਾ ਕੁਝ ਸਿੱਖਣਾ ਚਾਹੀਦਾ ਹੈ। ਤੇ ਸਾਨੂੰ ਇਸ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਮਾਰਕਸਵਾਦੀ ਸ਼ਾਇਰੀ ਕੀ ਹੁੰਦੀ ਹੈ। ਸਤਿ ਸ੍ਰੀ ਅਕਾਲ ਦੋਸਤੋ, ਜੇ ਤੁਹਾਨੂੰ ਚੰਗੀ ਲੱਗੀ ਇਹ ਕਵਿਤਾ ਤਾਂ ਸ਼ੇਅਰ ਕਰਨਾ, ਆਪਣਾ ਹੇਠਾਂ ਕਮੈਂਟ ਵੀ ਦੇਣਾ। ਤੇ ਇਸ ਤੋਂ ਇਲਾਵਾ ਜੇ ਅਜਿਹੀਆਂ ਹੋਰ ਕਵਿਤਾਵਾਂ, ਹੋਰ ਇਹੋ ਜਿਹਾ ਜਿਹੜੀ ਸਮੱਗਰੀ ਹੈ ਸਾਹਿਤ ਨਾਲ ਸੰਬੰਧਿਤ ਵੇਖਣਾ ਚਾਹੁੰਦੇ ਹੋ, ਸੁਣਨਾ ਚਾਹੁੰਦੇ ਹੋ, ਮਾਣਨਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਖਾਦਮ HS Dimple.